ਮਹਾਰਾਜ ਸਾਹਿਬ ਦੇ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਗੁਰਬਾਣੀ ਦੇ ਨਾਲ ਜੁੜੇ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਤੇ ਉਹਨਾਂ ਦੇ ਪਰਿਵਾਰ ਜੋ ਇਹਨਾਂ ਦਿਨਾਂ ਦੇ ਵਿੱਚ ਉਦੋਂ ਅਨੰਦਪੁਰ ਸਾਹਿਬ ਵਿਖੇ ਚਾਰ ਚੁਫੇਰੇ ਘੇਰਾ ਪਿਆ ਹੋਇਆ ਸੀ, ਜਿਹੜਾ ਘੇਰਾ ਲਗਭਗ ਛੇ ਮਹੀਨੇ ਰਿਹਾ। ਉਸ ਦੀ ਵਿਚਾਰ ਵੀ ਆਉਣ ਵਾਲੇ ਦਿਨਾਂ 'ਚ ਕੀਤੀ ਜਾਊਗੀ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਇਤਿਹਾਸ ਵਿੱਚੋਂ ਸਿਰਫ ਜਿਹੜੀ ਲੜਾਈਆਂ, ਯੁੱਧ, ਜੰਗ ਹੋਏ ਨੇ, ਉਹਨਾਂ ਦੀ ਹੀ ਵਿਚਾਰ ਸੰਖੇਪ ਨਾਲ ਅਸੀਂ ਕਰਦੇ ਹਾਂ। ਔਰੰਗਜ਼ੇਬ ਦੱਖਣ ਵੱਲ ਗਿਆ ਸੀ, ਫੌਜਾਂ ਦਾ ਖਰਚਾ ਜਿਹੜਾ ਉਹ ਵੱਧ ਗਿਆ ਤੇ ਉਸਨੇ ਜੰਮੂ ਕਸ਼ਮੀਰ ਦੇ ਇਬਰਾਹੀਮ ਖਾਨ ਨੂੰ ਚਿੱਠੀ ਲਿਖੀ ਕਿ ਪਹਾੜੀ ਰਾਜਿਆਂ ਤੋਂ ਜਾਂ ਆਪਣੇ ਏਰੀਏ ਤੋਂ ਮਾਇਆ ਇਕੱਠੀ ਕਰਕੇ ਤੇ ਮੈਨੂੰ ਭੇਜੋ। ਉਸਨੇ ਮੀਆਂ ਖਾਂ ਤੇ ਆਲਮ ਖਾਂ ਦੀ ਡਿਊਟੀ ਲਾ ਦਿੱਤੀ ਤੇ ਉਹ ਜੋ ਕਾਫੀ ਆਪਣੇ ਇਲਾਕੇ ਦੇ ਵਿੱਚ ਯਤਨ ਕਰਦੇ ਰਹੇ ਤੇ ਫਿਰ ਉਹਨਾਂ ਨੇ ਅਲਫ ਖਾਂ ਦੀ ਡਿਊਟੀ ਲਾਈ ਮੀਆਂ ਖਾਂ ਨੇ, ਤੇ ਉਹ ਆ ਗਏ ਨੇ ਕਾਂਗੜੇ ਕਹਿਲੂਰ ਦੇ ਏਰੀਏ 'ਚ। ਉੱਥੇ ਆ ਕੇ ਤੇ ਕਿਰਪਾਲ ਚੰਦ ਦੇ ਕੋਲ ਆਉਂਦੇ ਨੇ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਉਹੀ ਇੱਕ ਸ਼ਕਤੀਸ਼ਾਲੀ ਤੇ ਅੱਗੇ ਡਟਣ ਵਾਲਾ ਸੀ, ਤੇ ਉਹਨਾਂ ਉਸਦੇ ਕੋਲ ਆਏ। ਕਿਰਪਾਲ ਚੰਦ ਨੇ ਕਿਹਾ ਕਿ ਇਸ ਏਰੀਏ ਦੇ ਵਿੱਚ ਸਭ ਤੋਂ ਸ਼ਕਤੀਸ਼ਾਲੀ ਰਾਜਾ ਹੈ ਭੀਮ ਚੰਦ, ਜੇ ਉਹ ਤੁਹਾਨੂੰ ਮਾਲੀਆ ਦੇ ਦੇਵੇ, ਮਾਇਆ ਦੇ ਦੇਵੇ, ਤੇ ਬਾਕੀ ਰਾਜੇ ਵੀ ਦੇ ਦੇਣਗੇ ਤੇ ਮੈਂ ਵੀ ਦੇ ਦੇਵਾਂਗਾ। ਤੇ ਉਹਦੀ ਗੱਲ ਉਹਨੂੰ ਚੰਗੀ ਲੱਗੀ, ਉਹ ਭੀਮ ਚੰਦ ਦੇ ਕੋਲ ਆਇਆ। ਭੀਮ ਚੰਦ ਨੇ ਸਾਰੇ ਰਾਜੇ ਇਕੱਠੇ ਕਰ ਲਏ, ਕਹਿਣ ਲੱਗੇ ਵੀ ਇਹ ਅਸੀਂ ਕਿਵੇਂ ਮਾਲੀਆ ਦੇ ਸਕਦੇ ਹਾਂ। ਤੇ ਉਹਨਾਂ ਨੇ ਫਿਰ ਸਲਾਹ ਕੀਤੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਜਾਵੇ ਕਿ ਸਾਡੀ ਉਹ ਮਦਦ ਕਰਨ, ਤੇ ਤਾਂ ਕਿ ਅਸੀਂ ਇਹ ਤੋਂ ਬਚ ਜਾਈਏ। ਅਤੇ ਭੀਮ ਚੰਦ ਨੇ ਵਜ਼ੀਰ ਪਰਮਾਨੰਦ ਨੂੰ ਭੇਜਿਆ, ਕਿਉਂਕਿ ਭੰਗਾਣੀ ਦੇ ਯੁੱਧ ਅਤੇ ਹੋਰ ਕਈ ਇਹੋ ਜਿਹੇ ਹੱਥ ਕੰਡੇ ਵਰਤ ਕੇ ਅਤੇ ਫਿਰ ਉਹ ਕਿਹੜੇ ਮੂੰਹ ਨਾਲ ਜਾਂਦੇ, ਅਤੇ ਉਹਨਾਂ ਨੇ ਵਜ਼ੀਰ ਨੂੰ ਭੇਜਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਵਿਚਾਰਿਆ ਸੰਗਤ ਦੇ ਨਾਲ ਅਤੇ ਕਹਿੰਦੇ ਨੇ ਇਹ ਕਿਸੇ ਘੜੇ ਦੇ ਢੱਕਣ ਤਾਂ ਨਹੀਂ, ਪਰ ਜੇ ਇਹਨਾਂ ਦੀ ਹਾਰ ਹੁੰਦੀ ਆ, ਇਹਨਾਂ ਨੂੰ ਮਾਲੀਆ ਤਾਰਨਾ ਪੈਂਦਾ ਅਤੇ ਉਹ ਗਰੀਬ ਜਨਤਾ ਆਮ ਪਰਜਾ ਦੀ ਮਾਇਆ ਜਾਣੀ ਆ ਅਤੇ ਸਾਡੇ ਕੋਲ ਇਹ ਝੱਲਿਆ ਨਹੀਂ ਜਾਂਦਾ ਅਤੇ ਅਸੀਂ ਉਹਦੀ ਮਦਦ ਕਰਦੇ ਹਾਂ। ਅਤੇ ਉਹ ਨੰਦਾਉਣ ਜੋ ਦਰਿਆ ਦੇ ਕੰਢੇ 'ਤੇ ਆਪਣਾ ਆਲਬ ਖਾਂ ਜਿਹੜਾ ਆਪਣੀਆਂ ਫੌਜਾਂ ਲੈ ਕੇ ਉੱਥੇ ਟਿਕਿਆ ਹੋਇਆ ਸੀ, ਅਤੇ ਉੱਥੇ ਫਿਰ ਨਦੌਣ 'ਤੇ ਯੁੱਧ ਹੋਇਆ ਅਤੇ ਗੁਰੂ ਸਾਹਿਬਾਂ ਦੇ ਸਾਥੀ ਸਿੰਘ ਸਾਰੀ ਰਾਜਿਆਂ ਨੇ ਮਿਲ ਕੇ ਅਤੇ ਉਹਨੂੰ ਭਾਨ ਦਿੱਤੀ। ਅਤੇ ਫਿਰ ਕੁਝ ਸ਼ਾਂਤੀ ਹੋ ਗਈ। ਤਾਂ ਫਿਰ ਔਰੰਗਜ਼ੇਬ ਨੂੰ ਇਹ ਜਿਹੜੀਆਂ ਖਬਰਾਂ ਸਾਰੀਆਂ ਦਿੱਤੀਆਂ ਗਈਆਂ ਕਿ ਦਸ ਗੋਬਿੰਦ ਸਿੰਘ ਨੇ ਇਮਦਾਦ ਕੀਤੀ ਹੈ ਅਤੇ ਇਸ ਕਰਕੇ ਪਹਾੜੀ ਰਾਜੇ ਜਿਹੜੇ ਨੇ ਉਹ ਆਕੜ ਗਏ ਨੇ ਅਤੇ ਸਾਨੂੰ ਮਾਲੀਆ ਨਹੀਂ ਮਿਲਿਆ। ਉਹਨਾਂ ਨੇ ਫਿਰ ਹੋਰ ਭੇਜਿਆ ਲਾ ਕੇ ਹੁਕਮ। ਤਾਂ ਇੱਧਰ ਰਾਜਿਆਂ ਨੇ ਕੀ ਕੀਤਾ ਕਿ ਆਪ ਵਿੱਚ ਫਿਰ ਮੀਟਿੰਗ ਕਰਕੇ ਸੋਚਿਆ ਅਤੇ ਜਿਹੜਾ ਕਿਰਪਾਲ ਚੰਦ ਸੀ ਉਹਨੇ ਭੀਮ ਚੰਦ ਨੂੰ ਕਿਹਾ ਕਿ ਤੁਸੀਂ ਔਰੰਗਜ਼ੇਬ ਨਾਲ ਵਿਗਾੜ ਕੇ ਸੁਖੀ ਨਹੀਂ ਰਹੋਗੇ, ਤੁਸੀਂ ਮਾਲੀਆ ਦਿਓ। ਉਹਨਾਂ ਨੇ ਅੰਦਰ ਖਾਤੇ ਗੱਲਬਾਤ ਕਰਕੇ ਅਤੇ ਮਾਲੀਆ ਦੇਣ ਦੀ, ਚੰਦਾ ਦੇਣ ਦੀ, ਜੋ ਵੀ ਟੈਕਸ ਸੀ ਉਹ ਦੇਣ ਦਾ ਇਕਰਾਰ ਕਰ ਲਿਆ। ਅਤੇ ਉੱਧਰ ਜਿਹੜਾ ਆਇਆ ਸੀਗਾ ਚੜ੍ਹ ਕੇ ਆਪਣੇ ਦਿਲਾਵਰ ਖਾਂ, ਅਤੇ ਉਹਨੂੰ ਕਿਹਾ ਕਿ ਇਹ ਗੁਰੂ ਗੋਬਿੰਦ ਸਿੰਘ ਆ ਜਿਹੜਾ ਯੁੱਧ ਸੀ ਅਸੀਂ ਨਹੀਂ ਕਰਨਾ ਚਾਹੁੰਦੇ ਨੰਦਾਉਣ ਵਾਲਾ, ਅਤੇ ਇਹ ਗੁਰੂ ਗੋਬਿੰਦ ਸਿੰਘ ਦੇ ਪਿੱਛੇ ਲੱਗ ਕੇ ਸਾਨੂੰ ਕਰਨਾ ਪਿਆ, ਅਤੇ ਉਹੋ ਹੀ ਕਹਿੰਦਾ ਕਿ ਤੁਸੀਂ ਮਾਲੀਆ ਨਾ ਦਿਓ, ਆਕੜ ਜਾਓ। ਉਹਦੇ ਉੱਤੇ ਚੜ੍ਹਾਈ ਕਰਨ ਵਾਸਤੇ ਅਤੇ ਉਹਨਾਂ ਨੂੰ ਭਖਾ ਦਿੱਤਾ। ਹੁਣ ਦਿਲਾਵਰ ਖਾਨ ਨੇ ਆਪਣੇ ਲੜਕੇ ਨੂੰ ਭੇਜਿਆ ਅਨੰਦਪੁਰ ਸਾਹਿਬ 'ਤੇ ਚੜ੍ਹਾਈ ਕਰਨ ਵਾਸਤੇ। ਹੁਣ ਦਿਨੇ ਤੇ ਜਾ ਕੇ ਉੱਥੇ ਕਾਮਯਾਬੀ ਨਹੀਂ ਹੋ ਸਕਦੀ, ਤੇ ਉਹਨੂੰ ਭੇਜਿਆ ਕਿ ਉਹ ਰਾਵੀ ਦਰਿਆ ਤੋਂ ਪਾਰ ਲੰਘ ਕੇ ਰਾਤ ਨੂੰ ਸਾਰੀਆਂ ਫੌਜਾਂ ਲੈ ਕੇ ਜਦੋਂ ਅਨੰਦਪੁਰ ਸਾਹਿਬ ਵਿਖੇ ਦਾਖਲ ਹੋਇਆ ਅਤੇ ਜਿਹੜੇ ਸਿੱਖ ਸਨ ਜਾਗਦੇ, ਅਤੇ ਉਹਨਾਂ ਨੇ ਵੇਖ ਲਿਆ ਅਤੇ ਗੁਰੂ ਜੀ ਨੂੰ ਖਬਰ ਦਿੱਤੀ, ਅਤੇ ਸਾਰੇ ਪਿੰਡ ਦੇ ਵਿੱਚ ਨਗਾਰਾ ਵਜਾਇਆ ਗਿਆ ਅਤੇ ਸਾਰੇ ਜਦੋਂ ਸੁਚੇਤ ਹੋ ਗਏ ਤਾਂ ਹਮਲਾ ਟਲ ਗਿਆ, ਨਹੀਂ ਕਰ ਸਕਿਆ।
ਅਤੇ ਫਿਰ ਕੁਝ ਸ- ਸਮੇਂ ਬਾਅਦ ਫਿਰ ਵਜ਼ੀਰ ਚੰਦ ਨੇ ਆਪਣੇ ਅਜਮੇਰ ਚੰਦ, ਜਿਹੜਾ ਉਹਨਾਂ ਦਾ ਪੁੱਤਰ ਸੀਗਾ, ਭੀਮ ਚੰਦ ਤੇ ਚੜ੍ਹਾਈ ਕਰ ਗਿਆ ਅਤੇ ਹੁਣ ਰਾਜਾ ਬਣਿਆ ਅਮ ਅਮਜੇਰ ਚੰਦ। ਅਤੇ ਅਜਮੇਰ ਚੰਦ ਨੇ ਕੀ ਕੀਤਾ ਕਿ ਗੁਰੂ ਸਾਹਿਬਾਂ ਦੇ ਕੋਲ ਨਜ਼ਰਾਨਾ ਭੇਜਿਆ ਭੇਜਿਆ ਅਤੇ ਕਹਿਣ ਲੱਗੇ ਵੀ ਸਾਡੇ ਪਿਤਾ ਕੋਲੋਂ ਜਾਂ ਸਾਡੇ ਕੋਲ ਕੋਈ ਗਲਤੀ ਹੋ ਗਈ ਅਤੇ ਆਉਣ ਵਾਲੇ ਸਮਾਂ ਦੇ ਵਿੱਚ ਸੁਲ੍ਹਾ ਦੇ ਨਾਲ ਰਹੀਏ। ਅਤੇ ਗੁਰੂ ਜੀ ਤੇ ਲੜਨਾ ਨਹੀਂ ਸੀ ਚਾਹੁੰਦੇ ਕਿਸੇ ਦੇ ਨਾਲ, ਉਹਨਾਂ ਨੇ ਇਹ ਵਧੀਆ ਥੋੜ੍ਹੀ ਕਰਨੀ ਸੀ ਹੋਰਨਾਂ ਵਾਂਗ ਕਿ ਤੁਸੀਂ ਵੀ ਸਾਡੇ ਨਾਲ ਇਹ ਕੀਤਾ ਅਤੇ ਅਸੀਂ ਤੁਹਾਨੂੰ ਸਬਕ ਸਿਖਾਵਾਂਗੇ। ਗੁਰੂ ਸਾਹਿਬ ਕਹਿਣ ਲੱਗੇ ਵੀ ਬਹੁਤ ਚੰਗੀ ਗੱਲ ਆ ਜੇ ਤੁਸੀਂ। ਹੁਣ ਕੁਝ ਸਮਾਂ ਜਿਹੜਾ ਹੈ ਸ਼ਾਂਤੀ ਦੇ ਨਾਲ ਰਿਹਾ ਅਤੇ ਫਿਰ ਉਹਨਾਂ ਨੇ ਵੱਧ ਚੜ੍ਹਾ ਕੇ ਅਤੇ ਇੱਧਰੋਂ ਖਬਰਾਂ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ। ਅਤੇ ਪਹਿਲੀ ਲੜਾਈ ਜਿਹੜੀ ਹੈ ਅਨੰਦਪੁਰ ਸਾਹਿਬ ਦੀ, ਜਿਹਦੇ ਵਿੱਚ ਪਾਂਦੇ ਖਾਨ ਅਤੇ ਦੀਨਾ ਬੇਗ ਨੂੰ ਭਖਾ ਕੇ ਅਤੇ ਅਨੰਦਪੁਰ ਸਾਹਿਬ ਦੇ ਉੱਤੇ ਜੋ ਉਹਨਾਂ ਨੇ ਆਪ ਵੀ ਰਾਜੇ ਹੋ ਗਏ ਅਤੇ ਦਸ ਹਜ਼ਾਰ ਫੌਜ ਲੈ ਕੇ ਅਤੇ ਫਿਰ ਇੱਥੇ ਯੁੱਧ ਦਾ ਬਿਗਲ ਵਜਾ ਦਿੱਤਾ। ਗੁਰੂ ਸਾਹਿਬਾਂ ਨੇ ਉਦੋਂ ਤੱਕ ਪੰਜ ਕਿਲ੍ਹੇ ਬਣਾ ਲਏ ਸਨ ਅਤੇ ਗੁਰੂ ਸਾਹਿਬਾਂ ਨੇ ਦੇ ਸਿੰਘਾਂ ਨੇ ਜਦੋਂ ਪਤਾ ਲੱਗਾ ਮਾਲਵੇ, ਮਾਝੇ ਤੋਂ, ਦੁਆਬੇ ਤੋਂ ਸਾਰੇ ਆ ਕੇ ਅਤੇ ਉਹਨਾਂ ਦੀ ਇੱਥੇ ਜਿੱਤ ਪ੍ਰਾਪਤ ਹੋਈ। ਇਹ ਵੀ ਇਹਨਾਂ ਨੂੰ ਹਾਰ ਖਾਣੀ ਪਈ। ਫਿਰ ਦੂਜੀ ਲੜਾਈ ਜਿਹੜੀ ਹੈ ਉਹ ਫਿਰ ਮੁੜ ਕੇ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਫਿਰ ਇਹਨਾਂ ਰਾਜਿਆਂ ਨੇ ਕਿਹਾ ਕਿ ਅਸੀਂ ਹਰ ਵਾਰੀ ਜਿਹੜੀ ਮਦਦ ਲਈਦੀ ਹੈ ਉਹਨਾਂ ਦੀ ਔਰੰਗਜ਼ੇਬ ਅਤੇ ਸੂਬੇ ਦੀ, ਅਤੇ ਅਸੀਂ ਆਪ ਹੀ ਜਾ ਕੇ ਘੇਰਾ ਪਾ ਲਈਏ ਅਨੰਦਪੁਰ ਸਾਹਿਬ ਨੂੰ। ਅਤੇ ਉਦੋਂ ਲੋਹਗੜ੍ਹ ਕਿਲ੍ਹੇ 'ਤੇ ਘੇਰਾ ਪਾ ਲਿਆ ਨਾ, ਅਤੇ ਉਹ ਇਹ ਘੇਰਾ ਵੀਹ ਦਿਨ ਰਿਹਾ। ਅਤੇ ਇੱਥੇ ਹੀ ਘਟਨਾ ਵਾਪਰੀ ਜੋ ਸਿੰਘ ਨਿਕਲਦੇ ਰਹੇ ਦਿਨੇ ਅਤੇ ਬਾਹਰ ਨਿਕਲ ਕੇ ਯੁੱਧ ਕਰਦੇ ਰਹੇ। ਫਿਰ ਮੁੜ ਕੇ ਸ਼ਾਮਾਂ ਤੱਕ ਲੜਾਈ ਹੁੰਦੀ ਰਹੀ। ਫਿਰ ਇੱਕ ਦਿਨ ਚੱਲੀ, ਦੋ ਦਿਨ ਚੱਲੀ, ਤਿੰਨ ਦਿਨ ਚੱਲੀ ਅਤੇ ਉਹਨਾਂ ਨੇ ਕਿਹਾ ਕਿ ਇਉਂ ਅਸੀਂ ਜਿੱਤ ਨਹੀਂ ਸਕਦੇ, ਇਹ ਕਿਲ੍ਹੇ ਦਾ ਦਰਵਾਜ਼ਾ ਤੋੜ ਦਈਏ ਅਤੇ ਅੰਦਰ ਜਾ ਕੇ ਅਤੇ ਫਿਰ ਅਸੀਂ ਇਹਨਾਂ ਨੂੰ ਕਾਬੂ ਕਰ ਲਈਏ। ਅਤੇ ਉਹਨਾਂ ਨੇ ਹਾਥੀ ਨੂੰ ਨਸ਼ਾ ਪਿਆ ਕੇ, ਉਹਦੇ ਮੱਥੇ 'ਤੇ ਤਵੇ ਬੰਨ੍ਹ ਕੇ, ਤਲਵਾਰਾਂ ਬੰਨ੍ਹ ਕੇ ਅਤੇ ਉਹਨੂੰ ਭੇਜ ਦਿੱਤਾ। ਇੱਧਰ ਗੁਰੂ ਸਾਹਿਬਾਂ ਨੇ ਬਚਿੱਤਰ ਸਿੰਘ ਨੂੰ ਨਾਗਣੀ ਦੇ ਕੇ, ਥਾਪੜਾ ਦੇ ਕੇ ਅਤੇ ਭੇਜਿਆ, ਨਾਲ ਸਿੰਘ ਭੇਜੇ ਤਗੜੇ ਹਥਿਆਰਬੰਦ ਕਿਲ੍ਹਾ ਖੋਲ੍ਹ, ਦਰਵਾਜ਼ਾ ਖੋਲ੍ਹਿਆ ਅਤੇ ਜਾ ਕੇ ਮਾਰ, ਜਦੋਂ ਨਾਗਣੀ ਮਾਰੀ ਆ ਹਾਥੀ ਦੇ ਸਿਰ ਦੇ ਵਿੱਚ, ਉਹ ਤਵੀਆਂ ਨੂੰ ਵਿੰਨ੍ਹ ਕੇ ਅਤੇ ਉਹਦੇ ਸਿਰ ਦੇ ਵਿੱਚ ਧੱਸ ਗਈ ਅਤੇ ਉਹ ਹਾਥੀ ਚੀਕਾਂ ਮਾਰਦਾ ਪਿਛਾਂਹ ਨੂੰ ਦੌੜਾ ਅਤੇ ਉਹਨੇ ਆਪਣੀਆਂ ਹੀ ਫੌਜਾਂ ਨੂੰ ਲਤਾੜਿਆ ਅਤੇ ਇੱਥੋਂ ਫਿਰ ਉਹਨਾਂ ਨੂੰ ਜਾਣਾ ਪਿਆ। ਉਹਨਾਂ ਨੇ ਕਿਹਾ ਕਿ ਚਿੱਠੀ ਲਿਖ ਕੇ ਭੇਜੀ। ਪਰਮਾਨੰਦ ਇੱਕ ਪੰਮਾ ਪੁਰੋਹਿਤ ਸੀਗਾ ਅਤੇ ਉਹ ਹਰ ਸਮੇਂ ਆਪਣਾ ਰੋਲ ਨਿਭਾਉਂਦਾ ਸੀ। ਉਹਨੇ ਗਊ ਬਣਾਈ ਆਟੇ ਦੀ ਅਤੇ ਉਹਦੀ ਸਹੁੰ ਖਾ ਕੇ ਚਿੱਠੀ ਲੈ ਜਿਹੜੀ ਹੈ ਕਿਲ੍ਹੇ ਦੇ ਅਗਲੇ ਬੰਨੇ ਉਹ ਛੱਡ ਗਿਆ ਅੱਖ ਬਚਾ ਕੇ। ਗੁਰੂ ਸਾਹਿਬਾਂ ਨੇ ਨੂੰ ਪਤਾ ਸੀ ਵੀ ਇਹ ਫਰੇਬ ਹੋ ਰਿਹਾ, ਫਿਰ ਵੀ ਉਹਨਾਂ ਨੇ ਉਹ ਜਿਹੜਾ ਕਿਲ੍ਹਾ ਖਾਲੀ ਕਰ ਦਿੱਤਾ ਅਤੇ ਆਪ ਚਲੇ ਗਏ। ਅਤੇ ਜਦੋਂ ਜਾ ਰਹੇ ਨੇ ਅਤੇ ਕੀਰਤਪੁਰ ਸਾਹਿਬ ਦੇ ਲਾਗੇ ਨਿਰਬੋਹ ਆ ਅਤੇ ਉੱਥੇ ਇਹਨਾਂ ਨੇ ਸਾਰੀਆਂ ਸੁਗੰਧਾਂ ਜਿਹੜੀਆਂ ਸਿਰੇ 'ਤੇ ਰੱਖ ਦਿੱਤੀਆਂ ਅਤੇ ਫਿਰ ਮੁੜ ਕੇ ਪਿੱਛੇ ਹੱਲਾ ਕਰ ਦਿੱਤਾ। ਉੱਥੇ ਫਿਰ ਇਹਨਾਂ ਨੇ ਉਹ ਉੱਧਰੋਂ ਸੂਬੇ ਨੂੰ ਅਤੇ ਦਿੱਲੀ ਤੋਂ ਵੀ ਫੌਜਾਂ ਮੰਗਵਾ ਲਈਆਂ। ਇੱਕ ਵੱਲੋਂ ਉੱਧਰ ਦੀਆਂ ਫੌਜਾਂ ਆ ਰਹੀਆਂ ਨੇ, ਗੁਰੂ ਸਾਹਿਬ ਜੀ ਹੁਣ ਕਿਲ੍ਹੇ ਤੋਂ ਬਾਹਰ ਨੇ, ਨਾਲ ਸਿੰਘ ਨੇ, ਇੱਧਰ ਪਹਾੜੀ ਰਾਜੇ ਆ ਅਤੇ ਅਨੰਦਪੁਰ ਸਾਹਿਬ ਪਿੱਛੇ ਆ, ਅਗਲੇ ਬੰਨੇ ਰਾਵੀ ਆ ਦਰਿਆ। ਉੱਥੇ ਦੋ ਤਿੰਨ ਦਿਨ ਜਦੋਂ ਯੁੱਧ ਹੋਇਆ ਅਤੇ ਗੁਰੂ ਸਾਹਿਬ ਜੀ ਨੇ ਕੀ ਕੀਤਾ ਕਿ ਹੁਣ ਪਿੱਛੇ ਜਾ ਨਹੀਂ ਸਕਦੇ, ਅਤੇ ਉਹਨਾਂ ਨੇ ਰਾਵੀ ਦਰਿਆ ਪਾਰ ਕੀਤਾ ਵਾਧੀਆਂ ਗੋਲੀਆਂ 'ਤੇ ਲੜਦਿਆਂ ਲੜਦਿਆਂ, ਅਤੇ ਉਹ ਚਲ ਗਏ ਵਿਸਾਲੀ। ਅਗਲੇ ਬੰਨੇ ਇੱਕ ਕਸਬਾ ਸੀ, ਉਹਦਾ ਰਾਜਾ ਸਲਾਈ ਚੰਦ ਸੀ ਅਤੇ ਉਹਨੇ ਬੜੀ ਵਾਰਾਂ ਕਿਹਾ ਸੀ ਕਿ ਮੇਰੇ ਰਾਜ ਦੇ ਵਿੱਚ ਇਕੱਲੇ ਚਰਨ ਪਾਓ, ਅਤੇ ਉੱਥੇ ਚੱਲ ਗਏ, ਪਾਰ ਲੰਘ ਗਏ। ਕੁਝ ਮਨ ਚੱਲਿਆਂ ਨੇ ਜਾ ਕੇ ਅਤੇ ਪਿੱਛੇ ਹਮਲਾ ਕੀਤਾ ਅਤੇ ਸਿੰਘਾਂ ਨੇ ਫਿਰ ਚੰਗੀ ਉਹਨਾਂ ਦੀ ਤੌਣੀ ਲਾਈ, ਗਿੱਦੜ ਕੁੱਟ ਖਾ ਕੇ ਉਹ ਵਾਪਸ ਮੁੜੇ। ਪੰਜ ਸੱਤ ਦਿਨ ਉੱਥੇ ਰਹੇ। ਇੱਧਰ ਇਹ ਆਪਣੇ ਸਾਰਿਆਂ ਘਰਾਂ ਨੂੰ ਚੱਲ ਗਏ ਸੀ, ਫੌਜਾਂ ਵੀ ਚੱਲ ਗਈਆਂ। ਗੁਰੂ ਸਾਹਿਬ ਫਿਰ ਮੁੜ ਕੇ ਅਨੰਦਪੁਰ ਸਾਹਿਬ ਆਏ। ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਣੇ ਬੇਨਤੀ ਕੀਤੀ ਕਿ ਅਸੀਂ ਹੁਣ ਅਮਨ ਅਮਾਨ ਦੇ ਨਾਲ ਰਹਿਣਾ ਚਾਹੁੰਦੇ ਹਾਂ ਅਤੇ ਤੁਸੀਂ ਆਪਣਾ ਪ੍ਰਚਾਰ ਕਰੋ ਅਤੇ ਇੱਥੇ ਟਿਕੋ, ਕਿ ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ। ਬਾਈ ਧਾਰ ਦੇ ਰਾਜਿਆਂ ਨੇ ਸਾਰਿਆਂ ਨੇ ਲਿਖ ਕੇ ਭੇਜਿਆ। ਦੋ ਸਾਲ ਅਮਨ ਰਿਹਾ। ਇਹਨਾਂ ਦਿਨਾਂ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਜੋ ਦੂਰ ਦੂਰ ਤੱਕ ਪ੍ਰਚਾਰ ਕਰਨ ਵਾਸਤੇ ਜਾਂਦੇ ਸੀ, ਪ੍ਰਚਾਰ ਕਰਨ ਤੋਂ ਮੁੜ ਕੇ ਜਦੋਂ ਅਨੰਦਪੁਰ ਸਾਹਿਬ ਨੂੰ ਆ ਰਹੇ ਸੀ ਤੇ ਇੱਕ ਉਦੋਂ ਸੂਰਜ ਗ੍ਰਹਿਣ ਲੱਗਾ ਸੀ ਕੁਰੂਕਸ਼ੇਤਰ ਵਿੱਚ, ਉੱਥੇ ਮੇਲੇ ਦੇ ਵਿੱਚ ਗੁਰੂ ਸਾਹਿਬ ਵੀ ਗਏ ਦੁਨੀ ਲੁਕਾਈ ਨੂੰ ਸਮਝਾਉਣ ਵਾਸਤੇ। ਇੱਧਰ ਅਜਮੇਰ ਚੰਦ ਨੇ ਕੀ ਕੀਤਾ ਕਿ ਉਹ ਦੋਹਾਂ ਸਰਦਾਰਾਂ ਦੇ ਨਾਲ ਗੰਢ ਜੋੜ ਕਰਕੇ ਤੇ ਕਿਹਾ ਕਿ ਤੁਹਾਨੂੰ ਬਹੁਤ ਸਾਰਾ ਨਜ਼ਰਾਨਾ ਦਿੱਤਾ ਜਾਊਗਾ, ਥੋੜ੍ਹੇ ਸਿੰਘ ਨੇ ਤੇ ਤੁਸੀਂ ਝੜਪ ਕਰਕੇ ਤੇ ਉਹਨਾਂ ਨੂੰ ਮਾਰ ਮੁਕਾਓ। ਤੇ ਉਹ ਪਹਿਲੀ ਜੰਗ ਜਿਹੜੀ ਹੈ ਉਹ ਚਮਕੌਰ ਦੀ, ਦੋ ਜੰਗਾਂ ਚਮਕੌਰ ਦੇ ਵਿੱਚ ਲੜੀਆਂ ਗਈਆਂ। ਪਹਿਲੀ ਉਦੋਂ ਚਮਕੌਰ ਸਾਹਿਬ ਪਹੁੰਚੇ ਸੀ ਤੇ ਉੱਥੇ ਪਹਿਲੀ ਜੰਗ ਜਿਹੜੀ ਹੈ ਉਹ ਉਹਨਾਂ ਦੇ ਨਾਲ ਲੜੀ ਤੇ ਉਹਨਾਂ ਦੇ ਵਿੱਚ ਹੈਗਾ ਸੀਗਾ ਆਪਣਾ ਦੋ ਜਿਹੜੇ ਹੈਗੇ ਸੀ ਸਰਦਾਰ, ਤੇ ਉਹਨਾਂ ਦੇ ਵਿੱਚੋਂ ਇੱਕ ਸਰਦਾਰ ਨੇ ਸੋਚਿਆ ਵੀ ਇਹ ਸਾਧੂ ਮਹਾਤਮਾ ਦੁਨੀਆ ਦਾ ਭਲਾ ਕਰਦੇ ਤੇ ਮੈਂ ਇਹਨਾਂ ਦੇ ਉਲਟ ਲੜ ਰਿਹਾ। ਉਹ ਆਪਣੀਆਂ ਸਾਥੀਆਂ ਨੂੰ ਨਾਲ ਲੈ ਕੇ ਤੇ ਗੁਰੂ ਸਾਹਿਬਾਂ ਦੇ ਵੱਲ ਆ ਗਏ। ਤੇ ਜਿਹੜਾ ਦੂਸਰਾ ਸੀਗਾ ਉਹ ਫਿਰ ਜ਼ਖਮੀ ਹੋ ਗਿਆ ਤੇ ਉਹ ਵੀ ਆਪਣੀਆਂ ਫੌਜਾਂ ਲੈ ਕੇ ਨੱਠ ਗਿਆ। ਇੱਥੇ ਫਿਰ ਜਿੱਤ ਹੋਈ ਗੁਰੂ ਸਾਹਿਬਾਂ ਦੀ ਤੇ ਗੁਰੂ ਸਾਹਿਬ ਅਨੰਦਪੁਰ ਸਾਹਿਬ ਆਣ ਕੇ ਫਿਰ ਟਿਕ ਗਏ। ਫਿਰ ਅੱਗੇ ਇਸੇ ਤਰ੍ਹਾਂ ਹੋਰ ਹੋਰ ਇਹ ਕੋਈ ਨਾ ਕੋਈ ਤੀਲੀ ਲਾ ਛੱਡਦੇ ਸੀ ਤੇ ਫਿਰ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਸੀ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਕੁਝ ਚਿਰ ਅਮਨ ਤੇ ਫਿਰ ਜੰਗਾਂ ਹੁੰਦੀਆਂ ਰਹੀਆਂ। ਅਤੇ ਸੰਖੇਪ ਜਿਹਾ ਹੀ ਨਿਰੀਆਂ ਜੰਗਾਂ ਦਾ ਹੀ ਇੱਕ ਦੋ ਦਿਨਾਂ 'ਚ ਵਿਚਾਰ ਕਰਾਂਗੇ ਤੇ ਫਿਰ ਉਹ ਵਿਚਾਰ ਸ਼ੁਰੂ ਕਰਾਂਗੇ ਜਦੋਂ ਗੁਰੂ ਸਾਹਿਬ ਘਿਰੇ ਹੋਏ ਨੇ ਤੇ ਚਾਰ ਚੁਫੇਰੋਂ ਇਤਿਹਾਸ ਦੱਸਦਾ ਵੀ ਵਾਵਰਦੀ ਇੱਕ ਲੱਖ ਫੌਜ ਸਾਰੀ ਮਿਲਾ ਜੁਲਾ ਕੇ, ਉਸ ਤੋਂ ਇਲਾਵਾ ਰੰਗੜ ਤੇ ਅਨੰਦਪੁਰ ਸਾਹਿਬ ਦੇ ਲੁੱਟਣ ਵਾਸਤੇ ਹੋਰ ਵੀ ਨਾਲ ਰਲ ਗਏ। ਲੋਕਾਂ ਦੇ ਵਿੱਚ ਇਹ ਗੱਲ ਸੀ ਕਿ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਸੋਨਾ ਚਾਂਦੀ ਤੇ ਮਾਇਆ ਹੈ ਤੇ ਜਦੋਂ ਇਸ ਨੂੰ ਕਬਜ਼ਾ ਕਰਾਂਗੇ ਤੇ ਅਸੀਂ ਲੁੱਟ ਦਾ ਸਮਾਨ ਪ੍ਰਾਪਤ ਕਰਾਂਗੇ, ਤੇ ਚਾਰ ਚੁਫੇਰੇ ਆਣ ਕੇ ਘੇਰਾ ਪਾ ਦਿੱਤਾ। ਸਤਿਗੁਰੂ ਮਹਾਰਾਜ ਸਾਹਿਬ ਜੀ ਪਰਮਾਤਮਾ ਦੀ ਓਟ ਰੱਖ ਕੇ ਤੇ ਇੰਨਾ ਸਮਾਂ ਜਿਹੜਾ ਉਹ ਕੱਢਦੇ ਰਹੇ। ਤੇ ਇਹ ਸ਼ਕਤੀ ਕਿੱਥੋਂ ਮਿਲਦੀ ਹੈ? ਅਕਾਲ ਪੁਰਖ ਦੇ ਨਾਲ ਜੁੜਨ ਕਰਕੇ, ਬਾਣੀ ਨਾਲ ਜੁੜਨ ਕਰਕੇ। ਇਹ ਇਹਨਾਂ ਸਿੱਖ ਇਹਨਾਂ ਘਟਨਾਵਾਂ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਾਂ ਕੋ ਮੁਸ਼ਕਲ ਆਤ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਗ ਪੇ ਭੱਜ ਖਲੇ, ਸਭੋ ਭੱਜੇ ਆਸਰਾ, ਚੂਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤੱਤੀ ਵਾਓ।
ਗੁਰਬਾਣੀ ਤੇ ਇਤਿਹਾਸ ਪੜ੍ਹਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਦਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।